ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ real Queens world ਤੇ। ਅੱਜ ਅਸੀਂ ਤੁਹਾਡੇ ਨਾਲ ਰੈਸਪੀ ਸ਼ੇਅਰ ਕਰਨ ਜਾ ਰਹੇ ਹਾਂ ਅੰਬ ਤੋਂ ਬਣੀ ਬਰਫੀ ਅਤੇ ਲੱਡੂ ਦੀ। ਇਸ ਨੂੰ ਬਣਾਉਣ ਲਈ ਅਸੀਂ ਇੱਥੇ 2 ਕੌਲੀਆਂ ਨਾਰੀਅਲ ਦਾ ਬੂਰਾ, ਅੱਧੀ ਕੌਲੀ ਚੀਨੀ ਤੇ 1 ਕੌਲੀ ਦੁੱਧ ਦੀ ਲਈ ਹੈ। ਇਹ ਸਾਰੇ ਇੰਗਰੀਡੀਐਂਟਸ ਨੂੰ ਆਪਾਂ ਮਿਕਸੀ ਜਾਰ ਵਿੱਚ ਪਾ ਕੇ ਗ੍ਰਾਈਂਡ ਕਰ ਲਵਾਂਗੇ। ਗ੍ਰਾਈਂਡ ਕਰਨ ਟਾਈਮ ਅਗਰ ਆਪਾਂ ਨੂੰ ਦੁੱਧ ਥੋੜਾ ਜਿਹਾ ਘੱਟ ਲੱਗਦਾ ਹੈ ਤਾਂ ਆਪਾਂ ਹੋਰ ਵੀ ਪਾ ਸਕਦੇ ਹਾਂ। ਜਦੋਂ ਆਪਾਂ ਇਸ ਨੂੰ ਗ੍ਰਾਈਂਡ ਕਰ ਲਿਆ ਤਾਂ ਇਸ ਦਾ ਟੈਕਸਚਰ ਥੋੜਾ ਕੁਝ ਇਸ ਤਰ੍ਹਾਂ ਆਏਗਾ। ਫਿਰ ਅੰਬ ਨੂੰ ਲੈ ਕੇ ਉਸ ਦਾ ਛਿਲਕਾ ਉਤਾਰ ਕੇ ਉਸ ਦੀ ਗੁੱਦ ਨੂੰ ਕਿਸੇ ਬਰਤਨ ਵਿੱਚ ਇਕੱਠੀ ਕਰ ਲਵੋ। ਇੱਥੇ ਅਸੀਂ 2 ਅੰਬ ਲਏ ਸੀ ਤੇ 2 ਅੰਬ ਦਾ ਹੀ ਗੁੱਦ ਇਕੱਠੀ ਕੀਤੀ ਹੈ ਤੇ ਉਸ ਅਕੋਰਡਿੰਗ ਹੀ ਆਪਾਂ ਇੰਗਰੀਡੀਐਂਟਸ ਦੱਸੇ ਨੇ। ਜੋ ਇਹ ਗੁੱਦ ਆਪਾਂ ਇਕੱਠੀ ਕੀਤੀ ਹੈ, ਇਸ ਨੂੰ ਵੀ ਆਪਾਂ ਮਿਕਸੀ ਜਾਰ ਵਿੱਚ ਪਾ ਕੇ ਗ੍ਰਾਈਂਡ ਕਰ ਲਵਾਂਗੇ। ਫਿਰ ਇਸ ਪਿਊਰੀ ਨੂੰ ਆਪਾਂ ਇੱਕ ਸਾਈਡ ਤੇ ਰੱਖ ਦਵਾਂਗੇ। ਫਿਰ ਗੈਸ ਨੂੰ ਚਲਾ ਕੇ ਉਸ ਤੇ ਕੜਾਈ ਰੱਖ ਕੇ ਜੋ ਪਹਿਲਾਂ ਆਪਾਂ ਮਿਕਸਚਰ ਤਿਆਰ ਕੀਤਾ ਸੀ ਉਹ ਆਪਾਂ ਕੜਾਈ ਵਿੱਚ ਪਾ ਦਵਾਂਗੇ ਤੇ ਬਟ ਗੈਸ ਨੂੰ ਆਪਾਂ ਹੌਲੀ ਰੱਖਾਂਗੇ। ਕੜਛੀ ਜਾਂ ਖੁਰਚਣੇ ਨਾਲ ਇਸ ਨੂੰ ਅਸੀਂ ਲਗਾਤਾਰ ਚਲਾਉਂਦੇ ਰਹਾਂਗੇ ਤਾਂ ਜੋ ਇਹ ਤੜਕਣੀ ਦੇ ਨਾਲ ਨਾ ਲੱਗੇ। ਜਦੋਂ ਇਸ ਦੀ ਕੰਸਿਸਟੈਂਸੀ ਥੋੜਾ ਜਿਹਾ ਇਸ ਤਰ੍ਹਾਂ ਦੀ ਸ਼ਕਲ ਵਿੱਚ ਆ ਜਾਵੇਗੀ ਤਾਂ ਆਪਾਂ ਇਸ ਵਿੱਚ mango ਪਿਊਰੀ ਐਡ ਕਰ ਦਵਾਂਗੇ। ਪਿਊਰੀ ਨੂੰ ਐਡ ਕਰਨ ਤੋਂ ਬਾਅਦ ਆਪਾਂ ਪਹਿਲਾਂ ਵਾਲੀ ਮਿਕਸਚਰ ਨਾਲ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਸ ਨੂੰ ਵੀ ਆਪਾਂ ਸਲੋ ਫਲੇਮ ਤੇ ਹੀ ਪਕਾਵਾਂਗੇ। ਇਸ ਨੂੰ ਸਲੋ ਫਲੇਮ ਤੇ ਉਦੋਂ ਤੱਕ ਭੁੰਨੋ ਜਦੋਂ ਤੱਕ ਇਹ ਤੜਕਣੀ ਨੂੰ ਛੱਡਣਾ ਸਟਾਰਟ ਨਾ ਕਰ ਦੇਵੇ। ਐਂਡ ਫਾਰਮ ਤੇ ਆ ਕੇ ਇਸ ਵਿੱਚੋਂ ਥੋੜਾ ਜਿਹਾ ਘਿਓ ਨਿਕਲਣਾ ਵੀ ਸਟਾਰਟ ਕਰ ਦੂਗਾ। ਇਸ ਤੋਂ ਆਪਾਂ ਨੂੰ ਪਤਾ ਚੱਲੇਗਾ ਕਿ ਮਿਕਸਚਰ ਆਪਣਾ ਪੂਰਾ ਰੈਡੀ ਹੋ ਚੁੱਕਿਆ ਹੈ। ਫਿਰ ਗੈਸ ਨੂੰ ਬੰਦ ਕਰਕੇ ਇਸ ਨੂੰ ਥੋੜਾ ਟਾਈਮ ਇਸ ਵਿੱਚ ਇਦਾਂ ਹੀ ਕੜਛੀ ਨੂੰ ਹਿਲਾਉਂਦੇ ਰਹੋ ਤਾਂ ਜੋ ਇਹ ਆਸਾਨੀ ਨਾਲ ਤੇ ਜਲਦੀ ਠੰਡਾ ਹੋ ਜਾਵੇ।
ਥੋੜਾ ਠੰਡਾ ਹੋਣ ਤੋਂ ਬਾਅਦ ਆਪਾਂ ਮਿਕਸਚਰ ਦਾ ਥੋੜਾ ਜਿਹਾ ਪੋਰਸ਼ਨ ਲੈ ਕੇ ਇੱਕ ਛੋਟੀ ਜਿਹੀ ਬਾਲ ਬਣਾ ਕੇ ਦੇਖਾਂਗੇ। ਅਗਰ ਉਹ ਆਪਣੇ ਹੱਥਾਂ ਨੂੰ ਨਹੀਂ ਚਿਪਕੇਗਾ ਤਾਂ ਇਹ ਮਿਕਸਚਰ ਪ੍ਰੋਪਰ ਬਰਫੀ ਜਮਾਉਣ ਲਈ ਰੈਡੀ ਹੈ। ਜਿਸ ਬਰਤਨ ਵਿੱਚ ਆਪਾਂ ਬਰਫੀ ਨੂੰ ਜਮਾਉਣਾ ਹੈ, ਉਸ ਨੂੰ ਆਪਾਂ ਥੋੜੇ ਜਿਹੇ ਘਿਓ ਨਾਲ ਗਰੀਸ ਕਰ ਲਵਾਂਗੇ ਅਤੇ ਸਾਰਾ ਮਿਕਸਚਰ ਉਸ ਵਿੱਚ ਪਾ ਲਵਾਂਗੇ। ਫਿਰ ਇਸ ਨੂੰ ਪ੍ਰੋਪਰ ਸੈੱਟ ਕਰਨ ਤੋਂ ਬਾਅਦ ਆਪਾਂ ਇਸ ਉੱਪਰ ਟੌਪਿੰਗ ਕਰ ਦਵਾਂਗੇ ਬਦਾਮਾਂ ਦੀ ਤੇ ਇਸ ਨੂੰ ਸੈੱਟ ਹੋਣ ਲਈ ਥੋੜਾ ਟਾਈਮ ਲਈ ਰੱਖ ਦਵਾਂਗੇ। ਅਗਰ ਆਪਣੀ ਮਰਜ਼ੀ ਹੈ, ਆਪਾਂ ਪਹਿਲਾਂ ਹੀ ਕਟਿੰਗ ਦੇ ਨਿਸ਼ਾਨ ਲਾ ਸਕਦੇ ਹਾਂ, ਉਸ ਅਕੋਰਡਿੰਗ ਟੌਪਿੰਗ ਕਰ ਸਕਦੇ ਹਾਂ ਜਾਂ ਬਾਅਦ ਵਿੱਚ ਵੀ ਆਪਾਂ ਕਟਿੰਗ ਕਰ ਸਕਦੇ ਹਾਂ। ਇਸ ਤਰ੍ਹਾਂ ਆਪਣੀ mango ਬਰਫੀ ਬਿਲਕੁਲ ਰੈਡੀ ਹੋ ਚੁੱਕੀ ਹੈ। ਇਸ ਮਿਕਸਚਰ ਤੋਂ ਆਪਾਂ ਅੰਬ ਵਾਲੇ ਲੱਡੂ ਵੀ ਬਣਾ ਸਕਦੇ ਹਾਂ। ਆਪਾਂ ਥੋੜਾ ਥੋੜਾ ਮਿਕਸਚਰ ਹੱਥ ਵਿੱਚ ਲੈ ਕੇ ਉਸਦੇ ਛੋਟੇ ਛੋਟੇ ਲੱਡੂ ਬਣਾ ਲਵਾਂਗੇ ਤੇ ਉਸ ਨੂੰ ਆਪਾਂ ਨਾਰੀਅਲ ਦੇ ਬੂਰੇ ਨਾਲ ਕੋਟਿੰਗ ਕਰ ਦਵਾਂਗੇ। ਇਸ ਤਰ੍ਹਾਂ ਬਹੁਤ ਹੀ ਆਸਾਨ ਤਰੀਕੇ ਨਾਲ ਆਪਾਂ ਘਰ ਬੈਠੇ ਹੀ ਅੰਬ ਦੀ ਬਰਫੀ ਤੇ ਅੰਬ ਵਾਲੇ ਲੱਡੂ ਬਣਾ ਸਕਦੇ ਹਾਂ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ subscribe, like, comment and share ਜ਼ਰੂਰ ਕਰਿਓ।